ਗੁਰੂ ਸਾਨੂੰ ਇਸ਼ਾਰਾ ਕੀ ਕਰਦਾ? ਭਲਿਆ, ਗੁਰੂ ਨਾਲ ਜੁੜ ਜਾ ਤੇ ਬਚ ਜੇਗਾ। ਆਖਾਂ ਜੀਵਾ ਵਿਸਰੈ ਮਰ ਜਾਉ। ਜੇ ਰੱਬ ਨਾਲ ਜੁੜਦੇ ਆ ਤੇ ਤਾਂ ਜੀਨੇ, ਸਾਨੂੰ ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ। ਪਰ ਅੱਜ ਦੀ ਸਾਡੀ ਨੌਜਵਾਨੀ, ਅੱਜ ਦੇ ਸਾਡੇ ਨੌਜਵਾਨ, ਅੱਜ ਦੀਆਂ ਸਾਡੀਆਂ ਨੌਜਵਾਨ ਭੈਣਾਂ, ਮੈਂ ਦੁੱਖ ਨਾਲ ਇਹ ਬੇਨਤੀ ਕਰ ਰਿਹਾ, ਸਾਡੇ ਸਰਕਾਰ ਨੇ ਅੰਕੜੇ ਕੱਢ ਕੇ ਅੱਗੇ ਰੱਖ ਦਿੱਤੇ, ਆਖਦੇ ਨੇ ਜੇ ਨਸ਼ਾ ਮਿਲਦਾ ਤੇ ਤਾਂ ਜੀਨੇ ਆਂ, ਨਹੀਂ ਸਾਡੀ ਮੌਤ ਹੈ। ਜੇ ਨਸ਼ਾ ਮਿਲਦਾ ਤੇ ਤਾਂ ਜੀਨੇ ਹੈ। ਮੈਂ ਇੱਕ ਛੋਟੀ ਜਿਹੀ ਬੇਨਤੀ ਕਰ ਦੇਵਾਂ ਗੁਰੂ ਸਵਾਰਿਓ, ਆਪਣੇ ਨੇੜੇ ਇਲਾਕੇ ਦੇ ਵਿੱਚ ਇੱਕ ਪਿੰਡ ਹੈ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਕਿਸੇ ਨੂੰ ਜਲੀਲ ਕਰਨ ਦੀ ਭਾਵਨਾ ਨਹੀਂ, ਕੇਵਲ ਸਿੱਖਿਆ ਲੈਣ ਦੀ ਲੋੜ ਹੈ। ਉਸ ਪਿੰਡ ਦੇ ਵਿੱਚ ਨਾ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਹੋਈ, ਕਹਿੰਦੇ ਜੀ ਟੂਰਨਾਮੈਂਟ ਕਰਾਉਣਾ ਤੇ ਘਰ ਘਰ ਜਾ ਕੇ ਪਰਚੀਆਂ ਕੱਟੀਆਂ ਜਾਣ। ਥੋੜਾ ਜਿਹਾ ਸਮਝਿਓ ਗੱਲ ਨੂੰ। ਤੇ ਪਰਚੀਆਂ ਕੱਟੀਆਂ ਗਈਆਂ, ਸਾਰੇ ਪਿੰਡ, ਪਿੰਡ ਉਹ ਕਾਫੀ ਵੱਡਾ, ਸਾਰੇ ਪਿੰਡ ਦੇ ਵਿੱਚੋਂ ਤਕਰੀਬਨ 25-30 ਲੱਖ ਰੁਪਇਆ ਇਕੱਠਾ ਕਰ ਲਿਆ। ਚੰਗੀ ਗੱਲ ਹੈ, ਗੇਮਾਂ ਕਰਾਉਣੀਆਂ ਚਾਹੀਦੀਆਂ, ਮੈਂ ਹੱਕ ਵਿੱਚ। 3 ਦਿਨ ਦਾ ਟੂਰਨਾਮੈਂਟ ਰੱਖਿਆ ਗੁਰੂ ਸਵਾਰਿਓ, ਬਾਹਰੋਂ ਟੀਮਾਂ ਬੁਲਾਈਆਂ ਗਈਆਂ, ਭਾਰੀ ਇਨਾਮ ਦਿੱਤੇ ਗਏ। ਪਰ ਜਦੋਂ ਤੀਜੇ ਦਿਨ ਸਟੇਜ ਦੀ ਸਫਾਈ ਹੋਈ ਨਾ, ਆਹ ਅੱਖਾਂ ਨੇ ਵੇਖਿਆ, ਅੱਖੀਂ ਵੇਖਿਆ, ਘੱਟੋ ਘੱਟ ਅੱਧਾ ਟੋਕਰਾ ਸਰਿੰਜਾਂ ਦਾ ਮਿਲਿਆ ਜੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਅੱਧਾ ਟੋਕਰਾ ਸਰਿੰਜਾਂ ਦਾ ਮਿਲਿਆ। ਉਹ 25-30 ਲੱਖ ਰੁਪਇਆ ਅਸੀਂ ਸਰਿੰਜਾਂ ਵਾਲਿਆਂ ਨੂੰ ਦੇ ਦਿੱਤਾ। ਮਾਫ ਕਰਿਓ, ਕਦੇ ਗੁਰੂ ਦੇ ਦਰ ਤੇ ਸਮਾਗਮ ਹੋਵੇ, ਗੁਰੂ ਦੇ ਦਰ ਤੇ ਕੋਈ ਸੇਵਾ ਹੋਵੇ, ਅਸੀਂ ਗੁਰੂ ਸਵਾਰੇ 10 ਰੁਪਏ ਪਾਟੇ ਦੇ ਕੇ ਜਾਂਦੇ ਹਾਂ, ਮੈਨੂੰ ਮਾਫ ਕਰ ਦਿਓ। ਅਸੀਂ ਟੂਰਨਾਮੈਂਟ ਹੋਇਆ, ਕੋਈ ਮਾੜੀ ਗੱਲ ਨਹੀਂ, ਹੋਣੇ ਚਾਹੀਦੇ ਨੇ, ਪਰ ਨਸ਼ੇ ਕਰਕੇ ਅਸੀਂ ਕੀ ਸਿੱਧ ਕਰਨਾ ਚਾਹੁੰਦੇ ਹਾਂ? ਮਾਫ ਕਰੋ। ਸਤਿਗੁਰੂ ਜੀ ਕਹਿਣ ਲੱਗੇ, ਆ ਸਾਡੇ ਜੀਵਨ ਦੇ ਅੰਦਰ ਨਸ਼ਿਆਂ ਦੀ ਦਲਦਲ ਵਿੱਚ ਫਸੇ ਹੋਏ ਆ। ਮੈਂ ਦੁੱਖ ਨਾਲ ਬੇਨਤੀ ਕਰਦਾ, ਕਹਿਣ ਲੱਗੇ ਜਿੱਥੇ ਸਾਡੇ ਨੌਜਵਾਨਾਂ ਦੇ ਹਿੱਸੇ ਗੱਲ ਆਈ ਹੈ ਨਾ, ਉੱਥੇ ਯੂਨੀਵਰਸਿਟੀ ਦਾ ਇਹ ਅੰਕੜਾ ਨਿਕਲ ਚੁੱਕਾ, ਤਕਰੀਬਨ 75% ਤੋਂ 80% ਦੇ ਵਿੱਚ ਸਾਡੀਆਂ ਬੱਚੀਆਂ, ਸਾਡੀਆਂ ਧੀਆਂ ਨਸ਼ੇ ਦੀਆਂ ਆਦੀ ਹੋ ਚੁੱਕੀਆਂ। ਕਿਹਨੂੰ ਦੋਸ਼ ਦੇਈਏ, ਕਿਹਨੂੰ ਆਖੀਏ? ਮੈਂ ਇੱਕ ਦੁੱਖ ਨਾਲ ਗੁਰੂ ਸਵਾਰੇ, ਕੋਈ ਮਨ ਨਹੀਂ ਸੀ ਇਹ ਗੱਲ ਕਰਨ ਦੇ ਲਈ। ਸੰਗਤ ਬੁਲਾਉਂਦੀ ਹੈ ਕਥਾ ਕਰਨ ਲਈ ਅੰਤਮ ਅਰਦਾਸ ਦੇ ਮੌਕੇ।